ਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਛਾਲ ਲੰਦਾ ਵਾਰਡ ਨੰਬਰ 46 ਸਾਰੀ ਪ੍ਰੈਸ ਦਾ ਮੈਂ ਜੀ ਐਨ ਕਰਦਾ ਤੇ ਆਓ ਪਹਿਲੋ ਫਤਿਹ ਦੀ ਸਾਂਝ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਨਾਪਰੀ ਸਿੰਘ ਨਵੀ ਜੋੜਾ ਕਾਉਂਸਲਰ ਵਾਰਡ ਨੰਬਰ 46 ਦੇਖੋ ਜੀ ਜਿੱਦਾਂ ਮੇਰੇ ਛੋਟੇ ਵੀਰ ਨੇ ਤੁਹਾਨੂੰ ਪੁਣੇ ਪਹਿਲੋ ਦੱਸਿਆ ਕਿ ਇੱਥੇ ਇੱਕ ਹੋਟਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਮਾਰਤ ਬਣ ਰਹੀ ਆ ਉਹ ਜਿਹੜੀ ਆ ਅੰਡਰ ਕੰਸਟਰਕਸ਼ਨ ਜਿਹੜੀ ਬਿਲਡਿੰਗ ਹੈ ਉਹ ਬਾਬਾ ਪੋੜੀ ਵਾਲੇ ਚੌਂਕ ਕੋਈ ਅਮਰਪਾਲ ਸਿੰਘ ਬੱਲ ਨਾਮ ਦਾ ਵਿਅਕਤੀ ਹੈ ਜਿਹੜੀ ਉਹ ਬਿਲਡਿੰਗ ਬਣਾ ਰਿਹਾ ਉਸ ਵਿਅਕਤੀ ਦੀ ਆਲਰੇਡੀ ਦੋ ਹੋਟਲ ਉਹਦੇ ਆਲਰੇਡੀ ਚੱਲਦੇ ਆ ਚੌਂਕ ਮੰਨਾ ਸਿੰਘ ਦੇ ਵਿੱਚ ਇੱਕ ਹੋਟਲ ਦਾ ਨਾਮ ਹੈ ਜੀ ਹਰਮਨ ਗੈਸਟ ਹਾਊਸ ਦੂਸਰੇ ਹੋਟਲ ਦਾ ਨਾਮ ਪਹਿਲੋ ਬੱਲ ਰੈ residenc y ਹੁੰਦਾ ਸੀ ਅੱਜ ਕੱਲ ਉਹਨੇ ਉਹਨੂੰ ਬਦਲ ਕੇ ਲੀਓ ਰੈ residenc y ਰੱਖਤਾ ਸੋ ਕੁਝ ਕੁ ਦਿਨ ਪਹਿਲਾਂ ਹੀ ਇਲੀਓ ਰੈਜ਼ਿਡੈਂਸੀ ਨਾਮ ਦੇ ਜਿਹੜਾ ਇਹਾ ਹੋਟਲ ਹੈ ਉਹਤੇ ਤੇ ਦੇਹ ਵਪਾਰ ਦਾ ਪਰਚਾ ਦਰਜ ਹੋਇਆ ਇਸ ਬੰਦੇ ਦਾ ਬਾਈ ਨੇਮ ਨਾਲ ਪਰਚਾ ਦਰਜ ਹੋਇਆ ਜਿਹਦੀ ਐਫ ਆਈ ਆਰ ਦੀ ਕਾਪੀ ਮੈਂ ਹੁਣੇ ਮੀਡੀਆ ਦੇ ਰੂਬਰੂ ਕਰਨ ਜਾ ਰਿਹਾ ਸੋ ਉਸ ਦੋਵੇਂ ਹੋਟਲਾਂ ਦੇ ਵਿੱਚ ਆਲਰੇਡੀ ਦੇਹ ਵਪਾਰ ਦਾ ਧੰਦਾ ਚੱਲਦਾ ਸੋ ਇਹਨਾਂ ਦੇ ਕਹਿਣ ਮੁਤਾਬਕ ਕਿ ਜਿਹੜੇ ਬੰਦੇ ਨੂੰ ਜਿਹੜੇ ਬੰਦੇ ਨੂੰ ਦੋ ਹੋਟਲਾਂ ਤੋਂ ਰਾਜ ਨਹੀਂ ਆਇਆ ਉਹ ਤੀਜੇ ਹੋਟਲ ਜਿਹੜਾ ਬਣਾ ਰਿਹਾ ਉਸ ਕਾਲੇ ਪੈਸਿਆਂ ਦੇ ਨਾਮ ਕਾਲੇ ਕਾਰਨਾਮਿਆਂ ਦੀ ਕਮਾਈ ਦੇ ਨਾਲ ਕਾਲੀ ਕਮਾਈ ਦੇ ਨਾਲ ਉਹਨੇ ਦੂਜਾ ਹੋਟਲ ਬਣਾਇਆ ਦੂਜੇ ਤੋਂ ਉਹਨੂੰ ਤੀਜਾ ਬਣਾਇਆ ਸੋ ਜਿਹੜਾ ਆਲਰੇਡੀ ਦੋਵੇਂ ਹੋਟਲਾਂ 'ਚ ਧੰਦਾ ਕੰਮ ਕਰ ਰਿਹਾ ਹੈ ਦੇਵਪਾਰ ਦਾ ਧੰਦਾ ਦੇ ਸ਼ਰੇਆਮ ਕਰ ਰਿਹਾ ਸੋ ਤੀਜੇ ਹੋਟਲ 'ਚ ਕੀ ਕਰੇਗਾ ਸੋ ਇਹ ਜਿਹੜੇ ਇਲਾਕਾ ਨਿਵਾਸੀ ਇਹ ਮੇਰਾ ਛੋਟਾ ਵੀਡੀਓ ਤੋਂ ਮੇਰੇ ਕੋਲ ਆਇਆ ਇਹਨੂੰ ਮੈਂ ਪਹਿਲੋਂ ਹੀ ਗੱਲ ਪੁੱਛੀ ਗਈ ਕਿ ਤੇਰੀ ਕੋਈ ਪਰਸਨਲ ਰੰਜਿਸ਼ ਤੇ ਨਹੀਂ ਉਹਦੇ ਨਾਲ ਇਹਨੇ ਕਿਹਾ ਜੀ ਕਿ ਮੇਰੀ ਉਹਦੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਆ ਇੰਨੀਆਂ ਬਿਲਡਿੰਗਾਂ ਬਣ ਰਹੀਆਂ ਮੈਂ ਕਿਸੇ ਵੱਲੋਂ ਵੀ ਕੋਈ ਸ਼ਿਕਾਇਤ ਨਹੀਂ ਕੀਤੀ ਉਸ ਬਿਲਡਿੰਗ ਵੱਲੋਂ ਮੈਂ ਸ਼ਿਕਾਇਤਾਂ ਕਰ ਰਿਹਾ ਕਿਉਂਕਿ ਉਸ ਗੱਦੇ ਦੀ ਆਲਰੇਡੀ ਦੋਹਾ ਹੋਟਲਾਂ ਦੇ ਵਿੱਚ ਦੇਵਪਾਰ ਦਾ ਧੰਦਾ ਚੱਲਦਾ ਸੋ ਅਸੀਂ ਇੱਕ ਮੇਰੇ ਨਾਲ ਇੱਥੇ ਮੇਰੇ ਭਰਾ ਵੀ ਖੜੇ ਆ ਅਸੀਂ ਇੱਕ ਮੁਹੀਮ ਚੇੜਨ ਜਾ ਰਹੇ ਆ ਕਿ ਜਿਹੜੇ ਇੱਥੇ ਹੋਟਲ ਆਲੇ ਦੁਆਲੇ ਸੱਚ ਕਹਣ ਸ੍ਰੀ ਹਰਮੰਦਰ ਸਾਹਿਬ ਦੇ ਲਾਗੇ ਉਹਨਾਂ ਦੇ ਜਿਹੜਾ ਦੇਵਪਾਰ ਦਾ ਧੰਦਾ ਚੱਲਦਾ ਉਹ ਬੰਦ ਹੋਣਾ ਚਾਹੀਦਾ ਸਾਫ਼ ਸੁਥਰੀ ਰੋਟੀ ਖਾਣ ਸਾਫ਼ ਸੁਥਰੀ ਰੋਟੀ ਖਾਣ ਆਪਣਾ ਆਨਲਾਈਨ ਕਮਰਾ ਐਲਾਨ ਆਈਡੀ ਪ੍ਰੂਫ ਲੈ ਕੇ ਕਮਰਾ ਐਲਾਨ ਤੇ 18 प्लस ਕਮਰਾ ਲਾਨ ਇੱਥੇ ਤੇ ਇਹਨਾਂ ਨੇ ਰਿਸੈਪਸ਼ਨ ਦੇ ਵਿੱਚ ਲੇਡੀਜ਼ ਬਿਠਾਤੀਆਂ ਸੋ ਉਹਦੇ ਬਾਰੇ ਵੀ ਮੁਹਿੰਮ ਜਿਹੜੀ ਆਪਾਂ ਬਹੁਤ ਜਲਦ ਹੀ ਸ਼ੁਰੂਆਤ ਕਰਨ ਜਾ ਰਹੇ ਆ ਸੋ ਅੱਜ ਦਾ ਮੇਨ ਗਾਰਨ ਇਹੀ ਹੈ ਕਿ ਜਿਹੜੀ ਬਾਬਾ ਭੋੜੀ ਵਾਲੇ ਚੌਕ ਬਿਲਡਿੰਗ ਬਣ ਰਹੀ ਆ ਜਦੋਂ ਇਹਨਾਂ ਨੇ ਸ਼ਿਕਾਇਤ ਕੀਤੀ ਉਹ ਬਿਲਡਿੰਗ ਐ ਸੀਗੀ ਜੀ ਸ਼ਿਕਾਇਤ ਹੋਣ ਤੋਂ ਪਹਿਲਾਂ ਐ ਉਹ ਬਿਲਡਿੰਗ ਸੀ ਜਦੋਂ ਇਹ ਸ਼ਿਕਾਇਤ ਦੇ ਕੇ ਆਏ ਤੁਸੀਂ ਦੇਖ ਸਕਦੇ ਜੇ ਕਿ ਬਿਲਡਿੰਗ ਟਠੀ ਆ ਕੋਈ ਲੈਂਟਰ ਨਹੀਂ ਪਿਆ ਕੋਈ ਕੁਝ ਨਹੀਂ ਹੈ ਜੀ ਸਿਰਫ ਇੱਕ ਲੈਂਟਰ ਆ ਉਧੇ ਤੇ ਤੁਸੀਂ ਦੇਖ ਸਕਦੇ ਹੋ ਤੇ ਅੱਜ ਦੀ ਅੱਜ ਦੀ ਉਹ ਬਿਲਡਿੰਗ ਦੀ ਫੋਟੋ ਜਿਹੜੀ ਆ ਉਹ ਇਹ ਹੈ ਜੀ ਇਹ ਦੇਖੋ ਬਿਲਡਿੰਗ ਲੇਕਲੈਂਡਰ ਦੋ ਲੈਂਡਰ ਤੀਜੇ ਦੀ ਤਿਆਰੀ ਹੈ ਜੀ ਤੁਸੀਂ ਦੇਖ ਸਕਦੇ ਜੇ ਫਿਰ ਥੱਲੇ ਆਹ ਦੇਖੋ ਜੀ ਇੱਟਾਂ ਪਈਆਂ ਅਗਲੀ ਫੋਟੋ 'ਚ ਤੁਸੀਂ ਸਾਫ਼ ਦੇਖੋਗੇ ਇਹ ਲੋ ਇਹ ਮਜ਼ਦੂਰ ਘਲੋਤੇ ਆ ਜੀ ਮਜ਼ਦੂਰੀ ਮਜ਼ਦੂਰ ਘਲੋਤੇ ਆ ਮਿਸਤਰੀ ਘਲੋਤੇ ਇਹਨਾਂ ਨੇ ਇੱਟਾ ਉੱਪਰ ਚੜਾ ਰਹੇ ਆ ਇਹ ਬਿਲਡਿੰਗ ਆ ਸੋ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਇੱਕ ਸ਼ਿਕਾਇਤ ਕਰਤਾ ਜੇ ਅਖਰੀਆਮ ਕਹਿ ਰਿਹਾ ਕਿ ਇਹ ਬਿਲਡਿੰਗ ਜਿਹੜੀ ਹੈ ਇਲੀਗਲ ਤਰੀਕੇ ਦੇ ਨਾਲ ਕੰਸਟਰਕਸ਼ਨ ਚੱਲ ਰਹੀ ਹੈ ਇਹ ਬੰਦ ਹੋਣੀ ਚਾਹੀਦੀ ਆ ਉਸ ਦੇ ਬਾਵਜੂਦ ਏਟੀਪੀ ਸਾਹਿਬ ਐਮਟੀਪੀ ਸਾਹਿਬ ਮੇਰੇ ਬਾਣੀਓ ਦੇ ਸਤਿਕਾਰਯੋਗ ਉਹਨਾਂ ਅਫਸਰਾਂ ਦੇ ਕੰਨਾਂ 'ਚ ਜੋ ਕਿਉਂ ਨਹੀਂ ਸਦਕਰੀ ਮੈਨੂੰ ਨਹੀਂ ਸਮਝ ਆ ਰਹੀ ਸੈਕਿੰਡ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਨਾ ਜੀ ਜਦੋਂ ਇਹ ਮੇਰੇ ਕੋਲ ਆਇਆ ਪਿਛਲੇ ਉੱਤੇ ਮੈਂ ਸਬੰਧਤ ਅਧਿਕਾਰੀ ਜਣਾ ਨੂੰ ਫੋਨ ਤੇ ਗੱਲ ਕੀਤੀ ਆ ਮੈਨੂੰ ਏਟੀਪੀ ਸਾਹਿਬ ਨੇ ਤੇ ਰਾਜਰਾਨੀ ਜੋ ਬਿਲਡਿੰਗ ਇੰਸਪੈਕਟਰ ਹੈ ਉਹਨਾਂ ਨੇ ਕਿਹਾ ਗਿਆ ਵਿਸ਼ਵਾਸ ਤੋਂ ਆਇਆ ਗਿਆ ਕਿ ਸਰ ਆਪਾਂ ਬਿਲਡਿੰਗ ਜਿਹੜੀ ਆ ਸੀਲ ਕਰਨ ਜਾ ਰਹੇ ਆ ਸੋ ਉੱਚ ਕੁ ਘੰਟਿਆਂ ਬਾਅਦ ਮੈਨੂੰ ਫੋਨ ਆਂਦਾ ਕਿ ਭਾਜੀ ਬਿਲਡਿੰਗ ਸੀਲ ਹੋ ਗਈ ਆ ਤੁਸੀਂ ਚੈੱਕ ਕਰਵਾ ਲਓ ਮੈਂ ਕਿਹਾ ਜੀ ਬਿਲਡਿੰਗ ਸੀਲ ਕਿਸ ਤਰੀਕੇ ਨਾਲ ਕਰਤੀ ਆ ਉਹ ਕਹਿੰਦੇ ਜੀ ਬਿਲਡਿੰਗ ਸੀਲ ਅਸੀਂ ਟੇਪਾਂ ਦੇ ਨਾਲ ਸੀਲ ਕਰਦੀਆਂ ਮੈਂ ਤੇ ਪਹਿਲੀ ਵਾਰੀ ਸੁਣਿਆ ਕਿ ਟੇਪਾਂ ਦੇ ਨਾਲ ਵੀ ਕਦੀ ਬਿਲਡਿੰਗ ਸੀਲ ਹੁੰਦੀ ਆ ਜਦੋਂ ਟੇਪਾਂ ਦੇ ਨਾਲ ਉਹ ਬਿਲਡਿੰਗ ਸੀਲ ਕਰਕੇ ਆਏ ਆ ਉਸ ਤੋਂ ਅੱਧਾ ਘੰਟਾ ਬਾਅਦ ਹੀ ਮੈਂ ਉਹ ਵੀ ਫੋਟੋ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਮਜ਼ਦੂਰ ਕੋਠੇ ਦੇ ਉੱਤੇ ਮਜ਼ਦੂਰੀ ਕਰਦਾ ਪਿਆ ਸੀ ਮਿਸਤਰੀ ਜਿਹੜੀ ਆ ਕੋਠੇ ਦੇ ਉੱਤੇ ਲੱਗੇ ਸੀ ਮੈਂ ਤੁਰੰਤ ਉਹ ਫੋਟੋ ਜਿਹੜੀ ਆ ਸਬੰਧਤ ਅਧਿਕਾਰੀ ਜਿਹੜੇ ਸਾਡੇ ਸੀਨੀਅਰ ਆਫੀਸਰ ਨੇ ਜੁਆਇੰਟ ਕਮਿਸ਼ਨਰ ਸਰ ਜੈਨਦਰ ਸਿੰਘ ਜੀ ਉਹਨਾਂ ਨੂੰ ਫੋਟੋ ਭੇਜੀ ਉਹਨਾਂ ਨੇ ਆਪਣੇ ਥੱਲੇ ਸਟਾਫ ਨੂੰ ਫੋਟੋ ਭੇਜੀ ਤੇ ਇਹਨਾਂ ਦੀ ਮਿਲੀਭੁਗਤ ਵੇਖੋ ਮੈਂ ਜੁਆਇੰਟ ਕਮਿਸ਼ਨਰ ਸਾਹਿਬ ਦੀ ਗੱਲ ਨਹੀਂ ਕਰ ਰਿਹਾ ਮੈਂ ਏਟੀਬੀ ਸਾਹਿਬ ਦੀ ਗੱਲ ਕਰ ਰਿਹਾ ਤੇ ਬਿਲਡਿੰਗ ਇੰਸਪੈਕਟਰ ਦੀ ਗੱਲ ਕਰ ਰਿਹਾ ਵਜੀਰਾ ਜੀ ਦੀ ਮਿਲੀ ਭੁਗਤ ਵੇਖੋ ਕਿ ਇਹਨਾਂ ਨੇ ਉਹ ਫੋਟੋ ਸ਼ਿਕਾਇਤ ਜਿਹਦੀ ਕੀਤੀ ਆ ਉਹਨੂੰ ਫੋਟੋ ਭੇਜ ਦਿੱਤੀ ਆ ਕਿ ਇਹ ਫੋਟੋ ਵੇਖੋ ਜੀ ਕਿਹੜੀ ਬਿਲਡਿੰਗ ਤੋਂ ਖਿੱਚੀ ਗਈ ਆ ਤੁਸੀਂ ਦੇਖੋ ਜੀ ਇਹ ਬਿਲਡਿੰਗ ਦੀ ਫੋਟੋ ਉਹਨਾਂ ਕੋ ਕਿੱਦਾਂ ਪਹੁੰਚ ਗਈ ਇਹ ਸੇਮ ਡੇ ਦੀ ਫੋਟੋ ਹੈ ਜੀ ਇਹ ਦੇਖੋ ਬਸਰੀ ਲੱਗਾ ਸੇਮ ਡੇ ਦੀ ਫੋਟੋ ਜਦੋਂ ਬਿਲਡਿੰਗ ਸੀਲ ਕਰਕੇ ਗਏ ਆ ਉਹ ਤਰੀਕ ਵੀ ਆ ਜਾਏਗੀ 24 ਫਰਵਰੀ 24 ਫਰਵਰੀ ਨੂੰ 5:14 ਮਿੰਟ ਤੇ ਮੈਂ ਫੋਟੋ ਭੇਜੀ ਆ 4:30 ਮਿੰਟ ਤੇ ਇਹਨਾਂ ਨੇ ਮੈਨੂੰ ਕਿਹਾ ਸੀ ਕਿ ਬਿਲਡਿੰਗ ਸੀਲ ਹੋ ਗਈ ਆ 5:14 ਮਿੰਟ ਤੇ ਇਹਨਾਂ ਦੇ ਜਾਣ ਤੋਂ ਬਾਅਦ ਉੱਥੇ ਮਿਸਤਰੀ ਮਜ਼ਦੂਰੀ ਕਰਦਾ ਪਾਇਆ ਗਿਆ ਫਿਰ ਇਹ ਜਿਹੜੇ ਬੰਦੇ ਨੇ ਸਾਨੂੰ ਫੋਟੋ ਨਹੀਂ ਵੀ ਭੇਜੀ ਇਹ ਉਹਨਾਂ ਦੇ ਘਰ ਲੜਨ ਚਲੇ ਗਏ ਉਹਨਾਂ ਦੇ ਨਾਲ ਕਿ ਤੁਸੀਂ ਭੇਜੀ ਆ ਸ਼ੱਕ ਦੀ ਜਗ੍ਹਾ ਦੇ ਨਾਲ ਇਹਨਾਂ ਨੇ ਚਾਰ ਪੰਜ ਘਰਾਂ ਨੂੰ ਵੇਖਿਆ ਮਿਸ ਬੀਹਮੀਤਾ ਉਹਨਾਂ ਦੇ ਮੈਨੂੰ ਫੋਨ ਆ ਗਏ ਕਹਿੰਦੇ ਭਾਜੀ ਅਸੀਂ ਤੇ ਫੋਟੋ ਭੇਜੀ ਨਹੀਂ ਉਸੇ ਬਾਬੂ ਨੂੰ ਇਹ ਸਾਡੇ ਨਾਲ ਲੜਨ ਆ ਰਿਹਾ ਤੇ ਸਾਨੂੰ ਉਲਟੀਆਂ ਧਮਕੀਆਂ ਲਾ ਰਿਹਾ ਕਿ ਮੈਂ ਤੁਹਾਨੂੰ ਛੱਡਾਂਗਾ ਨਹੀਂ ਸੋ ਕਹਿੰਦਾ ਮੇਰਾ ਮਤਲਬ ਇਹੀ ਹੈ ਕੀ ਬਿਲਡਿੰਗ ਕਾਗਜ਼ਾਂ ਦੇ ਵਿੱਚ ਸੀਲ ਹੋਈ ਹੋਵੇ ਟੇਪਾਂ ਦੇ ਨਾਲ ਇਹ ਕਹਿੰਦੇ ਆ ਸੀਲ ਕਰਕੇ ਮੈਂ ਤੇ ਪਹਿਲਾਂ ਤੇ ਇਹ ਇਹਨਾਂ ਨੂੰ ਪੁੱਛਿਆ ਜਾਵੇ ਕਿ ਟੇਪਾਂ ਦੇ ਨਾਲ ਕਿਹੜੀ ਸੀਲ ਹੁੰਦੀ ਆ ਮੈਂ ਫਿਰ ਫੋਨ ਕਰਕੇ ਇਹਨਾਂ ਨੂੰ ਇਹ ਵੀ ਗੱਲ ਕਹੀ ਸੀ ਮੈਂ ਕਹਾਂ ਜੇ ਟੇਪਾਂ ਦੇ ਨਾਲ ਸੀਲ ਕਰਕੇ ਜੇ ਨਾਲ ਉਹਨਾਂ ਨੂੰ ਟੇਪਾਂ ਦਾ ਬੰਡਲ ਵੀ ਦੇ ਗਏ ਜੇ ਕਿ ਜਦੋਂ ਮਰਜ਼ੀ ਟੇਪ ਖੋਲ ਲਿਓ ਕੰਮ ਕਰਾ ਕੇ ਜਦੋਂ ਮਰਜ਼ੀ ਕੋਈ ਆਣ ਲੱਗੇਗਾ ਫਿਰ ਟੇਪ ਲਾ ਦਿਓ ਤੇ ਮੈਨੂੰ ਕਹਿੰਦੇ ਸਰ ਅਸੀਂ ਟੇਪਾਂ ਤੋਂ ਬਾਅਦ ਹੁਣ ਕੰਡਿਆਂ ਦੀ ਤਾਰ ਦੇ ਨਾਲ ਜਿਹੜੀ ਆ ਸੀਲ ਕਰਾਂਗੇ ਜੋ ਹਜੇ ਤੱਕ ਇਹਨਾਂ ਨੇ ਨਹੀਂ ਕੀਤੀ ਸਾਡੀ ਉਸ ਵੀਰ ਦੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਆ ਮੈਂ ਬੜੀ ਕਲੀਅਰ ਗੱਲ ਕਰ ਦੇਣਾ ਚਾਹਨਾ ਮੇਨ ਮੁੱਦਾ ਇਹੀ ਹੈ ਕਿ ਜਿਹੜੇ ਬੰਦੇ ਦੇ অলਰੈਡੀ ਦੋ ਹੋਟਲਾਂ ਤੇ ਦੇ ਵਪਾਰ ਦਾ ਧੰਦਾ ਚੱਲਦਾ ਜਿਹਦੀ ਐਫ ਆਈ ਆਰ ਦਾ ਨੰਬਰ ਐਫ ਆਈ ਆਰ ਦੀ ਕਾਪੀ ਤੇ ਮੈਂ ਤੁਹਾਨੂੰ ਹੁਣੇ ਦੇ ਹੀ ਰਿਹਾ ਉਹਦੇ ਨਾਲ ਨਾਲ ਤੁਹਾਨੂੰ ਮੈਂ ਐਫ ਆਈ ਆਰ ਦਾ ਨੰਬਰ ਦੇ ਦਵਾ ਉਹਦਾ ਐਫ ਆਈ ਆਰ ਦਾ ਨੰਬਰ ਹੈਗਾ ਜੇ 0013 2025 ਸੰਦੇ ਵਿੱਚ 26 ਜਨਵਰੀ ਨੂੰ ਐਫ ਆਈ ਆਰ ਦਰਜ ਹੁੰਦੀ ਆ ਸੈਕਸ਼ਨ ਲੱਗਦੇ ਆ ਜੀ 3 4 5 1956 ਦੇ ਦੇ ਤਹਿਤ IPC 1956 ਦੇ ਤਹਿਤ 3 4 ਤੇ 5 ਤਿੰਨ ਸੈਕਸ਼ਨਾਂ ਦੇ ਪਰਚਾ ਦਰਜ ਹੁੰਦਾ ਹੁਣ ਜੋ ਕਹਿਣ ਦਾ ਭਾਵ ਇਹ ਹੀ ਹੈ ਕਿ ਸਾਡੇ ਕੋਲ ਪੁਖਤਾ ਸਬੂਤ ਹੈ ਕਿ 18 ਨੰਬਰ ਪਾਲ ਸਿੰਘ ਬਾਲਾ ਜੀ ਅੱਜ ਇੱਕ ਪ੍ਰੈਸ ਕਾਨਫਰੰਸ ਤੁਹਾਡੇ ਖਿਲਾਫ ਕੀਤੀ ਗਈ ਹੈ ਕਿ ਇੱਕ ਹੋਟਲ ਤੁਹਾਡੇ ਵੱਲੋਂ ਡਿਜ਼ਾਇਨ ਕੀਤਾ ਹੋਇਆ ਸਾਰਿਆ ਜਾ ਰਿਹਾ ਤੇ ਜਿਹੜਾ ਇਹ ਕਿਨੇ ਕੀਤੀ ਸਰ ਮੇਰੇ ਬਾਰੇ ਇਸ ਆ ਉਹ ਢੜ ਕੌਂਸਲ ਦੇ ਕੋਲ ਜਾਣਾ। ਉਹਨਾਂ ਉਹਨਾਂ ਦੀ ਵਾਰਡ 'ਚ ਵੈਸੇ ਹੀ ਤੁਸੀਂ ਵੇਖ ਸਕਦੇ ਕਿੰਨੀਆਂ ਬਿਲਡਿੰਗਾਂ ਬਣਾਉਣੀਆਂ ਖਾਲੀ ਮੇਰੇ ਖਿਲਾਫ ਹੀ ਕਿਉਂ? ਮੇਰੇ ਅਸੀਂ ਦੋ ਭਰਾ ਹੈਗੇ ਆ। ਠੀਕ ਹੈ? ਸਾਡੀ ਵੰਡ ਹੋਈ ਹੈ। ਠੀਕ ਹੈ ਜੀ। ਉਹਨਾਂ ਦੇ ਉੱਪਰ ਮੇਰੇ ਦੋ ਫਲੋਰ ਮੇਰੇ ਹੈਗੇ ਆ। ਇੱਕ ਫਲੋਰ ਸਿਰਫ ਉਹਨਾਂ ਵਾਸਤੇ ਅਸੀਂ ਪਾਉਂਦੇ ਆ। ਮੇਰੇ ਮਦਰ ਵੀ ਮੇਰੇ ਨਾਲ ਹੀ ਰਹਿੰਦੇ ਨੇ। ਠੀਕ ਹੈ? ਅਸੀਂ ਆਪਣੀ ਰਿਹਾਇਸ਼ ਬਣਾ ਬਣਾਉਂਦੇ ਪਏ ਆ ਤੇ ਏਟੀਵੀ ਸਾਰਾ ਇਹ ਸੀ ਉਹ ਸਾਰਾ ਮੌਕਾ ਵੇਖ ਕੇ ਗਏ ਹੋਏ ਆ ਤੇ ਉਹਨਾਂ ਨੇ ਖੁੰਦੇ ਵੇਖਿਆ ਕਿ ਤੁਹਾਡੀ ਬਿਲਕੁਲ ਰਿਹਾਇਸ਼ ਬਣੀ ਹੋਈ ਕੋਈ ਇਸ ਤਰ੍ਹਾਂ ਦੀ ਕੋ ਤੇ ਬਾਕੀ ਕਿਉਂ ਕਰ ਰਹੇ ਹੋ ਸਾਨੂੰ ਨਹੀਂ ਪਤਾ ਸਰ ਅਜੀ ਅੱਛਾ ਪਹਿਲਾਂ ਉਹ ਕਹੇ ਸੁਣ ਚਾਹ ਸੀਗਾ ਵੀ ਇੱਥੇ ਵੀ ਬਿਲਡਿੰਗ ਸੀ ਵੀ ਕੀਤੀ ਗਈ ਤੁਹਾਡੀ ਨਹੀਂ ਸਰ ਨਹੀਂ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸਰ ਕਿਸੇ ਤਰ੍ਹਾਂ ਦੀ ਕੋਈ ਆਏ ਸੀ ਮੋਕਾ ਸਹਿਬਾਨ ਆਏ ਸੀ ਮੋਕਾ ਵੇਖ ਕੇ ਗਏ ਆ ਤੇ ਉਹਨਾਂ ਨੇ ਆ ਕੇ ਵੇਖਿਆ ਕਿ ਇੱਥੇ ਤਾਂ ਪੂਰੀ ਰਹਿਸ਼ੀ ਗਈ ਹੈ ਬੱਚੇ ਵੀ ਮੇਰੇ ਉੱਥੇ ਹੈ ਬੇਟਾ ਬੇਟੀ ਮੇਰੇ ਮੇਰੀ ਵਾਈਫ ਜੀ ਹਾਂਜੀ ਰਹਿੰਦੇ ਪਏ ਜੀ ਮਦਰ ਵੀ ਇੱਥੇ ਥੱਲੇ ਮੇਰੇ ਮਦਰ ਆ ਜਿਹੜੇ ਥੱਲੇ ਗਰਾਉਂਡ ਫਲੋਰ ਤੇ ਹੈ ਜੀ ਹਾਂਜੀ ਬਸ ਦੋ ਤੋ ਕਹ ਰਹੇ ਵੀ ਸਾਨੂੰ ਇਹ ਸ਼ੱਕ ਹੈ ਕਿ ਇੱਥੇ ਹੋਟਲ ਬਣਾ ਕੇ ਉਈ ਉਹ ਜਾਂ ਕਮਰਾ ਹੋਊਗਾ ਕਿ ਪਹਿਲਾਂ ਵੀ ਦੋ ਹੋਟਲਾਂ ਕਿਤੇ ਤੁਹਾਡੇ ਦੇ ਨਾਮ ਉਪਰ ਦਾ ਪਰਚਾ ਦਰਜ ਹੋਇਆ ਨਹੀਂ ਵੀਰ ਜੀ ਇਹ ਤੇ ਜੋ ਮਰਜ਼ੀ ਅਫਵਾਹ ਬਲਾਈ ਜੋ ਮੈਂ ਆਪਣੀ ਬਿਲਡਿੰਗ ਰੈਂਟ ਤੇ ਦਿੱਤੀ ਹੋਈ ਹੈ ਜਦ ਕਿ ਮੈਂ ਆਪ ਨਹੀਂ ਚਲਾਉਂਦਾ ਠੀਕ ਹੈ ਨਾ ਜਿਹੜਾ ਹੋਟਲ ਕੋਈ ਵੀ ਹੋਗਾ ਜੇ ਮੇਰਾ ਇੱਕ ਹੋਟਲ ਹੈਗਾ ਉਹ ਮੇਰਾ ਭਾਈ ਵਾਲੀ ਦੇ ਆ ਨਾ ਕਿ ਮੇਰਾ ਇਕੱਲੇ ਦਾ ਹੈਗਾ ਠੀਕ ਹੈ ਨਾ ਤੋਂ ਲੋਕਾਂ ਦੇ ਸ਼ਿਕਾਇਤ ਤੇ ਮੈਂ ਕੁਝ ਕਹਿ ਨਹੀਂ ਸਕਦਾ ਸਰ ਠੀਕ ਹੈ ਸਰ ਇਹ ਲੱਗਦਾ ਕੋਈ ਪਲੀਟੀ ਦਾ ਰੰਜਿਸ਼ ਕੱਟੀ ਜਾ ਰਹੀ ਜਾਂ ਕੋਈ ਹੋਰ ਇੰਦਾ ਦਾ ਬਾਬੂ ਆਦਾ ਨਹੀਂ ਸਰ ਮੇਰੀ ਕਿਸੇ ਨਾਲ ਮੇਰੇ ਤਾਂ ਸਾਰੇ ਭਰਾ ਹੀ ਆ ਸਰ ਨਵੀਂ ਜੋੜਾ ਵੀ ਬੜਾ ਭਰਾ ਹੀ ਆ ਜੀ ਹਾਂਜੀ ਹਾਂਜੀ ਬੜੇ ਵਧੀਆ ਸੀ ਇੱਕ ਦੂਜੇ ਨਾਲ ਮਿਲਦੇ ਵਰਤਦੇ ਰਹੇ ਆ ਕਦੀ ਕੋ ਸਾਡੇ ਚੋਂ ਕੋਈ ਗੱਲਬਾਤ ਨਹੀਂ ਹੋਈ ਕਿਸੇ ਤਰ੍ਹਾਂ ਦੀ ਨਾ ਕਦੀ ਉਹਨੇ ਚੰਗੀ ਕੀਤੀ ਐ ਨਾ ਕਦੀ ਅਸੀਂ ਕੋਈ ਮਾੜੀ ਕੀਤੀ ਐ ਜੀ ਸਰਕਾਰ ਤੇ ਕੀ ਫੇਰਾ ਚੱਲ ਜੀ ਤੁਹਾਡੇ ਖਲਾਫ ਇਹ ਦੇਖੋ ਜੀ ਤੁਸੀਂ ਉਹਨਾਂ ਨੂੰ ਬੋਲ ਸਕਦੇ ਹੋ ਕੀ ਕਰਣਾ ਜੀ ਬਸ ਸਾਡੇ ਵੱਲੋਂ ਤਾਂ ਕੋਈ ਕਦੀ ਕੋਈ ਗੱਲ ਨਹੀਂ ਹੋਈ ਤੇ ਨਾ ਅਸੀਂ ਕਦੀ ਉਹਨਾਂ ਨਾਲ ਕਦੀ ਵੱਧ ਘੱਟ ਬੋਲੇ ਆ ਮੈਂ ਤਾਂ ਅੱਜ ਵੀ ਸਵੇਰੇ ਉਹਰੇ ਫਾਦਰ ਕੋਲ ਗਿਆ ਆ ਜੀ ਹਾਂਜੀ ਸਵੇਰੇ ਵੀਰੇ ਫਾਦਰ ਮੈਨੂੰ ਮਿਲੇ ਬੜੀ ਅੱਛੀ ਤਰ੍ਹਾਂ ਘਰ ਦੇ ਗੇਟ ਤੇ ਬਾਹਰ ਕੋਈ ਗੱਲਬਾਤ ਨਹੀਂ ਹੋਈ ਤੁਸੀਂ ਉਹਨਾਂ ਦੀ ਵੀਡੀਓ ਵੀ ਕਢਾ ਕੇ ਚੈੱਕ ਕਰ ਸਕਦੇ ਹੋ ਤੁਸੀਂ ਉਹਨਾਂ ਦੇ ਘਰੋਂ ਹੀ ਹੋ ਗਿਆ ਆ ਕੋਈ ਤਰ੍ਹਾਂ ਦੀ ਗੱਲ ਬਾਤ ਨਹੀਂ ਕੀਤੀ ਸਰ}{|\text{ਅਨਸ਼ਾਲ ਨੰਦਾ ਜੀ ਨੇ ਉਹ ਨਾਲ ਉਹ ਵੀ ਨਾਲ ਬੈਠੇ ਸੀਗੇ ਕਾਉਂਸਲ ਸਾਹਿਬ ਦੇ ਅੱਛਾ ਜੀ ਇਹ ਕਹਿ ਰਹੇ ਕਿ ਇੱਥੇ ਹੋਟਲ ਬਣ ਰਿਹਾ ਮੈਂ ਸ਼ਿਕਾਇਤ ਕੀਤੀ ਹੈ ਤੇ ਚਲੋ ਸਰ ਮੈਂ ਕਿਸੇ ਦਾ ਕੁਝ ਨਹੀਂ ਕਹਿ ਸਕਦਾ ਮੈਂ ਤੇ ਜਿਹੜੇ ਆਪਣੇ ਆਏ ਸੀ ਸਹਿਬਾਨ ਹੈ ਨਾ ਕਾਰਪੋਰੇਸ਼ਨ ਜੋ ਉਹਨਾਂ ਨੇ ਦਿਖਾਈ ਆ ਕੱਲਾ ਕੱਲਾ ਕਮਰਾ ਮੇਰਾ ਦੇ ਕੇ ਆ ਕਿ ਵਾਕਈ ਰਹਿائش ਆ ਥੱਲੇ ਵੀ ਕਿਚਨ ਬਣੀ ਆ ਉੱਤੇ ਵੀ ਕਿਚਨ ਬਣੀ ਆ ਹਰ ਫਲੋਰ 'ਚ ਵੇਰ ਕਿਚਨ ਹੈਗੀ ਹੈ ਨਾ ਇਸ ਤਰ੍ਹਾਂ ਥੱਲੇ ਮਦਰ ਵੱਲੋਂ ਕਿਹਾ ਗਿਆ ਕਿ ਜਿਹੜੀ ਅਸੀਂ ਇਹ ਸੀਲ ਕਰਵਾ ਦਿੱਤਾ ਗਿਆ ਜੀ} ਨਹੀਂ ਨਹੀਂ ਇਤਨਾ ਤਾਂ ਕੋਈ ਕੋਈ ਗੱਲਬਾਤ ਨਹੀਂ ਸਰ ਸੈਮ ਸ਼ਰਮਾ ਕੌਣ ਨੇ ਉਹ ਵੀ ਇਸੀ ਦੇ ਨਾਮ ਉਹਨਾਂ ਬੋਲੋ ਸ਼ਿਕਾਇਤ ਕੀਤੀ ਗਈ ਜਿਹੜੀ ਨਵੀਂ ਜੁਰਮ ਕੀਤੀ ਗਈ ਮੈਂ ਜਾਣਦਾ ਨਹੀਂ ਵੀ ਜੀ ਮੈਂ ਨਹੀਂ ਜਾਣਦਾ ਸੈਮ ਸ਼ਰਮਾ ਜਿਹੜੇ ਹੈਗੇ ਨੇ ਉਹਨਾਂ ਨੇ ਉਹਨਾਂ ਵੱਲੋਂ ਤੁਹਾਡੇ taraf ਲਿਖਤੀ ਕੰਪਲੀਟ ਕੀਤੀ ਗਈ ਸੀ ਕਿ ਸਰ ਉਹ ਉਹਨਾਂ ਨੂੰ ਪਤਾ ਹੈਗਾ ਮੇਰੇ ਤੱਕ ਇਤਨਾ ਦੀ ਕੋਈ ਗੱਲਬਾਤ ਨਹੀਂ ਤੁਹਾਡੇ ਕੋਲ ਵੀ ਹੋਟਲ ਨਹੀਂ ਹੈ ਨਹੀਂ ਸਰ ਨਹੀਂ ਤੁਸੀਂ ਜਦੋਂ ਮਰਜ਼ੀ ਆ ਕੇ ਕਰ ਸਕਦੇ ਹੋ ਹੋਟਲ ਮੈਨੂੰ ਕੀ ਲੋੜ ਪਈ ਆਰਡਰ ਆ ਰਿਹਾ ਮੇਰਾ ਇੱਕ ਹੈਗਾ ਇੱਕ ਮੇਰਾ ਹੋਟਲ ਹੈਗਾ ਮੈਂ ਚਲਾ ਰਿਹਾ ਉਹ ਵੀ ਮੈਂ ਰੈਂਟ ਦੇ ਦਿੱਤਾ ਹੈ ਆਪ ਨਹੀਂ ਮੈਂ ਚਲਾਉਂਦਾ ਮੇਰਾ ਆਪਣਾ ਕੱਪੜੇ ਦਾ ਕੰਮ ਆ ਚੁੰਨੀਆਂ ਦਾ ਮੇਰਾ ਫੋਨ ਮੇਰਾ ਕੋਈ کاروبار ਨਹੀਂ ਸਰ ਠੀਕ ਹੈ ਥੈਂਕ ਯੂ ਸਤਿ ਸ੍ਰੀ ਅਕਾਲ ਜੀ ਸਰ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਛਾਲ ਲੰਦਾ ਵਾਰਡ ਨੰਬਰ 46 ਮੈਂ ਤੁਹਾਨੂੰ ਜਾਦਵੀਂ ਦਾ ਇਲੈਕਸ਼ਨ ਵੀ ਲੜ ਚੁਕਾ ਹਾਂ ਕੁਝ ਸਮਾਂ ਪਹਿਲਾਂ ਮੈਂ 5 ਫਰਵਰੀ ਨੂੰ ਇੱਕ ਕੰਪਲੇਂਟ ਦਿੱਤੀ ਸੀ ਕਿ ਮੇਰੇ ਲਾਗੇ ਇੱਕ ਹੋਟਲ ਬਣ ਰਿਹਾ ਜਦ ਕਿ ਵਿਭਾਗ ਨੇ ਐਮਟਪੀ ਭਾਣ ਕੋਈ ਕਾਰਵਾਈ ਨਹੀਂ ਹੁਰਤੇ ਕੀਤੀ ਕਹਿੰਦੇ ਕਰਤੀ ਆ ਸੀਲ ਕਰਤਾ ਆ ਟੇਪਾਂ ਲਾਤੀਆਂ ਵਿੱਚ ਉਹ ਜੋ ਰਹਿ ਰਿਆ ਵਾ ਉਹ ਫੋਟਰ ਬਣ ਰਿਹਾ ਚੋਂ ਬਾਬਾ ਭੋੜੀ ਵਾਲਾ ਤਰਖਾਸ ਦੇਣ ਤੋਂ ਬਾਅਦ ਅੱਜ ਪੂਰਾ ਮਹੀਨਾ ਹੋ ਚੱਲਾ ਮਾਰਚ ਹੋ ਚੱਲੀ ਆ ਜਦੋਂ ਦੀ ਮੈਂ ਦਰਖਾਸਤ ਦਿੱਤੀ ਉਸ ਤੋਂ ਬਾਅਦ ਪੂਰਾ ਮਹੀਨਾ ਢਲਿਆ ਪਹਿਲਾਂ ਉਹ ਜਦੋਂ ਫੋਟੋ ਪਾਈ ਪਹਿਲਾਂ ਕੀ ਸੀ ਤੇ ਅੱਜ ਤੁਸੀਂ ਜਾ ਕੇ ਉੱਥੇ ਵੇਖ ਸਕਦੇ ਕੀ ਪੁਰਾਣੀ ਫੋਟੋ ਤੁਹਾਨੂੰ ਮੈਂ ਦੇ ਦੂੰਗਾ ਤੇ ਅੱਜ ਤੁਸੀਂ ਨਵੀਂ ਵੀ ਵੇਖ ਦੇਖ ਲਿਓ ਉਤੇ ਕੀ ਬੰਦ ਰਿਆ ਕੰਪਲੇਨ ਕਰਨ ਦੇ ਬਾਵਜੂਦ ਹੀ ਲੈਂਡਰ ਪੈ ਜੇ ਮੈਨੂੰ ਸਮਝ ਨਹੀਂ ਲੱਗਦੀ ਤਾਨੂੰ ਕੀ ਕੰਪਲੇਨ ਕੰਪਲੇਨ ਕਿਉਂ ਕੀਤੀ ਅਤਰਾਜ ਕੀ ਸੀ ਤਾਂ ਅਤਰਾਜ ਐ ਵਾ ਕਿ ਚਲੋ ਆਪਣਾ ਨਾਂਗਾ ਵਾ ਸਾਡੇ ਭੈਣ ਭਰਾ ਆਲੇ ਦੁਆਲੇ ਰਹਿੰਦੇ ਨੇ ਜਿੱਤਰਾ ਗੰਦ ਇੱਥੇ ਲੱਗੇ ਛਾਗੇ ਪਿਆਰ ਆ ਉਤੋਂ ਵੀ ਉਹੀ ਗੰਦ ਪੈਣਾ ਪੇ ਵਾਲੇ ਦੰਦ ਹਾਂਜੀ ਦੰਦ ਜਿਹੜਾ ਇੱਥੇ ਪਿਆਰ ਆ ਉੱਥੇ ਵੀ ਗੰਦ ਪਏਗਾ ਆਪਾਂ ਕਹਿੰਦੇ ਸਾਡਾ ਉਹ ਇੰਨਾ ਏਰੀਆ ਰਾਈਟ ਹੈਂਡ ਸੀਦਾ ਹੈ ਮਰਚਲ ਨਾ ਹੀ ਬਣੇ ਤੇ ਵਧੀਆ ਗੱਲ ਹੈ ਤੁਸੀਂ ਦੇਖ ਸਕਦੇ ਹੋ ਤੁਹਾਡੇ ਆਲੇ-ਦੁਆਲੇ ਇੱਥੇ ਸਾਡੇ ਕਿੰਨਾ ਗੰਦ ਪਿਆ ਰਿਹਾ ਦੇਵਪਾਰ ਦਾ ਧੰਦਾ ਕਿੰਨਾ ਰਿਹਾ ਆਪੋ ਉਹਨੂੰ ਬੰਦ ਕਰਨ ਵਾਸਤੇ ਮੇਮ ਛੇੜੀ ਆ ਕਿਉਂਕਿ ਸਾਡੀਆਂ ਧੀਆਂ ਪੈਣਾ ਸਾਡੇ ਭੈਣ ਭਰਾ ਚਲੋ ਮਹਾਰਾਜ ਦਾ ਦਾਰਿਆ ਮਥਾ ਟੇਕ ਨੂੰ ਜਾਂਦੇ ਆ ਪਰ ਜਦੋਂ ਆਪਾਂ ਨੂੰ ਫੀਲ ਹੁੰਦਾ ਨਾ ਅਪਾ ਜੋ ਜਾਣੇ ਆ ਸਾਨੂੰ ਬਾਹਰ ਲੋਕੇ ਕੀ ਵੇਖ ਕੇ ਰੈਕਟ ਕਰਦੇ ਨੇ ਹੋਣ ਤੇ ਛਰੇ ਆ ਮਿੱਠਲਾਰਨ ਲਾਪੇ ਨੇ ਕਿ ਆਜੋ ਕਮਰਾ ਵੀ ਨਾਲ ਆ ਕੰਪਲੇਨਟ ਮੀਟਿੰਗ ਲਈ ਆਈ ਅਧਾਰ ਗਿਆ ਦੀ ਆਪਣੇ ਵਿਭਾਗ ਦੀ ਉਹਨਾਂ ਨੂੰ ਕਿਹਾ ਜੀ ਕੋਈ ਵੀ ਜਿਹੜੀ ਉਹ ਪਾਜੀ ਉਹਨਾਂ ਨੇ ਪਦਾਨੀ ਪਦਾਨੀ ਕੀਤੀ ਜਾਏ ਉਹ ਪਾਜੀ ਉਹਨਾਂ ਦੇ ਕੰਨਾਂ ਦੇ ਜੂਨੀ ਸਿਰਕਦੀ ਫਿਰ ਮੈਨੂੰ ਇਨੀ ਲੋੜ ਕੀ ਕਰਨ ਦੀ ਤੁਸੀਂ ਕੰਪਲੇਨਟ ਕਰ ਦੋ ਤੇ ਕਿਹਨੂੰ ਦਿੱਤੀ ਸੀ ਮੈਂ ਮਾਨਯੋਗ ਮਾਨਯੋਗ ਐਮਪੀ ਸਾਹਿਬ ਨੂੰ ਵੀ ਕਿਹਾ ਉੱਥੇ ਕੰਪਲੇਨਟ ਗਈ ਫਿਰ ਮੈਂ ਆਪਣੇ ਮੌਜੂਦਾ ਕੌਂਸਲ ਸਾਹਿਬ ਕੋਲ ਆਇਆ ਕਿ ਇਹਦਾ ਮਸਲੇ ਦਾ ਹੱਲ ਕੀਤਾ ਜਾਵੇ ਤੇ ਸਾਨੂੰ ਰਹਿ ਰਹਿਨ ਜੋਗੀ ਇੰਨਾ ਚਿਰ ਹੋ ਗਿਆ ਭਾਈ ਕੰਪਲੀਟ ਕੀ ਸੀ ਕੰਪਲੀਟ ਤੇ 5 ਫਰਵਰੀ ਦੀ ਕੀਤੀ ਹੈ ਸਮਝੋ ਵੀ ਪੈਸੇ ਚੜੇ ਹੋਏ ਨੇ ਉਸ ਤੋਂ ਜਿਹੜੀ ਕਾਹਲੀ ਹੋਣੀ ਭਾਈ ਤੁਹਾਨੂੰ ਪਤਾ ਹੀ ਹੈ ਪਹਿਲਾਂ ਕੀ ਸੀ ਤੇ ਹੁਣ ਕੀ ਬਣ ਗਿਆ ਇੱਕ ਲੈਂਡਰ ਫਿਰ ਦੂਜਾ ਲੈਂਡਰ ਤਿਆਰੀ ਕਰਦਾ ਘੜੀਆਂ ਹੁਣ ਵੀਟਾ ਪਈਆਂ ਹੀ ਆ ਬਾਹਰ ਮਿਸਤਰੀ ਲੱਗੇ ਨੇ ਸੀਲ ਹੋਈ ਸੀ ਬਿਲਡਿੰਗ ਤੁਹਾਡੀ ਸ਼ਿਕਾਇਤ ਤੋਂ ਬਾਅਦ ਉਹ ਸੀਲ ਕਰੀ ਹੋਈ ਨਾ ਇੱਕ ਬਰਾਬਰ ਆ ਜੀ ਕਿ ਆਤਰ ਸੀ ਉਸ ਬੰਦੇ ਦੀ ਨਿਤਾਸ ਕਰਦੇ ਕਰਦੇ ਜਿਹੜਾ ਉਹ ਬਣਾ ਰਿਹਾ ਹਾਂ ਜੀ ਅਸੀਂ ਕਿਉਂ ਟਾਰਗੇਟ ਕਰੀਏ ਉਸ ਬੰਦੇ ਨੂੰ ਭਾਈ ਉਹ ਤੇ ਹੋਟਲ ਬਣਨਾ ਵਾ ਤਾਂ ਗੰਦ ਪੈਣਾ ਦੋ ਹੋਟਲ ਦੇ ਹੋਰ ਨੇ ਦੇ ਵਿੱਚ ਐਕਚੁਅਲ ਦੇ ਵਿੱਚ ਜੀ ਥੋੜੀ ਜੀ ਮੈਂ ਇਹਦੇ ਵਿੱਚ ਆਈਟਮ ਕਰ ਦੇਣਾ ਜੀ ਗੱਲ ਨਾ ਇੱਕ ਮਿੰਟ ਭਾਜੀ ਇੱਕ ਮਿੰਟ ਸੌਰੀ ਪ੍ਰੈਸ ਦਾ ਮੈਂ ਜਿ ਐਨ ਕਰਦਾ ਤੇ ਆਓ ਪਿੱਲੋ ਫਤਿਹ ਦੀ ਸਾਂਝ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਨਾਪਰੀ ਸਿੰਘ ਨਵੀਂ ਜੋੜਾ ਕਾਉਂਸਲਰ ਵਾਰਡ ਨੰਬਰ 46 ਦੇਖੋ ਜੀ ਜਿੱਦਾਂ ਮੇਰੀ ਛੋਟੀ ਵੀਰ ਨੇ ਤੁਹਾਨੂੰ ਪੁਣੇ ਪਹਿਲੋ ਦੱਸਿਆ ਕਿ ਇੱਥੇ ਇੱਕ ਹੋਟਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਮਾਰਤ ਬਣ ਰਹੀ ਆ ਉਹ ਜਿਹੜੀ ਆ ਅੰਡਰ ਕੰਸਟਰਕਸ਼ਨ ਜਿਹੜੀ ਬਿਲਡਿੰਗ ਹੈ ਉਹ ਬਾਬਾ ਭੋੜੀ ਵਾਲੇ ਚੌਂਕ ਕੋਈ ਅਮਰਪਾਲ ਸਿੰਘ ਬੱਲ ਨਾਮ ਦਾ ਵਿਅਕਤੀ ਆ ਜਿਹੜੀ ਉਹ ਬਿਲਡਿੰਗ ਬਣਾ ਰਿਆ ਉਸ ਵਿਅਕਤੀ ਦੀ ਆਲਰੇਡੀ ਦੋ ਹੋਟਲ ਉਹਦੇ ਆਲਰੇਡੀ ਚੱਲਦੇ ਆ ਚੌਂਕ ਮੰਨਾ ਸਿੰਘ ਦੇ ਵਿੱਚ ਇੱਕ ਹੋਟਲ ਦਾ ਨਾਮ ਹੈ ਜੀ ਹਰਮਨ ਗੈਸਟ ਹਾਊਸ ਦੂਸਰੇ ਹੋਟਲ ਦਾ ਨਾਮ ਪਹਿਲੋ ਬੱਲ ਰੈ residenc y ਹੁੰਦਾ ਸੀ ਅੱਜ ਕੱਲ ਉਹਨੇ ਉਹਨੂੰ ਬਦਲ ਕੇ ਲੀਓ ਰੈ residenc y ਰੱਖਤਾ ਸੋ ਕੁਝ ਕੁ ਦਿਨ ਪਹਿਲਾਂ ਹੀ ਲਿਓ ਰੈਜ਼ਿਡੈਂਸੀ ਨਾਮ ਦੇ ਜਿਹੜਾ ਇਹ ਹਾਟਲ ਹੈ ਉਹਤੇ ਤੇ ਦੇ ਵਪਾਰ ਦਾ ਪਰਚਾ ਦਰਜ ਹੋਇਆ ਇਸ ਬੰਦੇ ਦਾ ਬਾਈ ਨੇਮ ਨਾਲ ਪਰਚਾ ਦਰਜ ਹੋਇਆ ਜਿਹਦੀ ਐਫ ਆਈ ਆਰ ਦੀ ਕਾਪੀ ਮੈਂ ਹੁਣੇ মিডিਆ ਦੇ ਰੂਬਰੂ ਕਰਨ ਜਾ ਰਿਹਾ ਸੋ ਉਸ ਦੋਵੇਂ ਹਾਟਲਾਂ ਦੇ ਵਿੱਚ ਆਲਰੇਡੀ